ਕਾਲ ਜੀ ਇਹ ਮੇਰੇ ਨੇ ਭਰਾ ਤੇ ਆਹ ਨਹੀਂ ਮੇਰੀ ਵੱਡੀ ਭੈਣ ਆਹ ਸਾਰੇ ਦੇਖ ਲੋ ਜੀ ਇਹ ਮੇਰੇ ਭਰਾ ਬੈਠੇ ਨੇ ਇਹ ਕਹਿੰਦੇ ਨੇ ਕਿ ਦੇਖੋ ਜੀ ਸਾਡੀ ਆਰਗਨਾਈਜ਼ਰ ਨਾਲ ਤਾਂ ਕੋਈ ਲੜਾਈ ਨਹੀਂ ਸੀ ਤੁਸੀਂ ਐਵੇਂ ਛੇੜ ਕੇ ਬਹਿ ਗਏ ਹੋ ਹਨਾ ਸਾਡੀ ਮੇਰੀ ਲੜਾਈ ਉਸ ਮੁੰਡੇ ਨਾਲ ਵਾ ਜਿੱਦੋਂ ਤੁ ਆਪਾਂ ਇਨਸਾਫ ਲੈਣਾ ਹਨਾ ਜੀ ਹਾਂ ਜੀ ਹਾਂ ਜੀ ਆਪਾਂ ਉਸ ਮੁੰਡੇ ਤੋਂ ਇਨਸਾਫ ਲੈਣਾ ਨਾ ਜੇ ਉਹ ਅੱਜ ਵੀ ਮੁੰਡਾ ਤੁਹਾਡੇ ਵਾਂਗੂ ਜਿੱਦੋਂ ਤੁਸੀਂ ਭਰਾ ਆਏ ਹੋ ਅੱਜ ਵੀ ਉਹ ਆ ਕੇ ਮੇਰੇ ਕੋਲ ਆ ਜਾਂਦਾ ਆ ਤੇ ਉਹ ਜਿੱਦਾਂ ਉਹਨੇ ਸੋਸ਼ਲ ਮੀਡੀਆ ਤੇ ਮੈਨੂੰ ਕੀ ਕਹਿੰਦੇ ਆ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਮਾਰਕੀਟ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਉਸ ਬੰਦੇ ਨੇ ਚਲ ਉਸ ਬੰਦੇ ਨੇ ਤਾਂ ਚਲੋ ਗਲਾਸ ਮਾਰਦਾ ਫਿਰ ਵੀਡੀਓ ਬਣਾਉਣ ਆਲੇ ਨੇ ਜਿਹੜੇ ਨੇ ਇਹ ਕਰਤੂਤ ਕੀਤੀ ਆ ਤੇ ਉਹਨੂੰ ਖੁਦ ਨੂੰ ਵੀ ਪਤਾ ਦੇਖੋ ਆਪਾਂ ਜਿਹਨੂੰ WhatsApp ਦਾ ਸਟੇਟਸ ਪਾਉਂਦੇ ਹੋ ਕਿਸੇ ਲਈ ਪਾਇਆ ਹੁੰਦਾ ਤੇ ਮਿਰਚਾਂ ਕਿਸੇ ਨੂੰ ਲੱਗ ਜਾਂਦੀਆਂ ਹੁੰਦੀਆਂ ਠੀਕ ਹੈ ਤੇ ਆ ਭਰਾ ਜਿਹੜੇ ਨੇ ਜੀ ਕਾਲਾ ਸਾਹਿਬ ਕੀ ਨਾਮ ਉਹਨਾਂ ਦੇ ਪ੍ਰਧਾਨ ਪ੍ਰਧਾਨ ਜੋਨੀ ਸਾਹਿਬ ਅੱਥੇ ਨੇ ਤੇ ਇਹਨਾਂ ਨੂੰ ਕਿਹਨੇ ਭੇਜਿਆ ਕਾਲਾ ਜੀ ਕਾਲਾ ਕਾਲਾ ਪ੍ਰਧਾਨ ਨੇ ਭੇਜਿਆ ਠੀਕ ਹੈ ਜੀ ਤੇ ਅਸਲੀ ਪ੍ਰਧਾਨ ਇਹ ਨੇ ਜੀ ਤੇ ਬਾਕੀ ਘਰੋ ਘਰੀ ਆਪ ਦੇ ਸਾਰੇ ਪ੍ਰਧਾਨ ਹੀ ਹੁੰਦੇ ਨੇ ਠੀਕ ਹੈ ਨਾ ਜੀ